ਪਹਿਲੀ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਗ੍ਰੀਨ ਕਾਰਡ ਤੇ ਸਖਤੀ। ਹੁਣ ਰਾਸ਼ਟਰਪਤੀ ਟਰੰਪ ਨੇ ਇੱਕ ਨਵਾਂ ਹੁਕਮ ਜਾਰੀ ਕੀਤਾ, ਉਹਦੇ ਤਹਿਤ ਉਹ ਇਹ ਕਹਿੰਦੇ ਵੀ ਜਿਹਨੇ ਵੋਟ ਪਾਉਣੀ ਹੈ ਉਹਦੇ ਕੋਲੇ ਪ੍ਰੂਫ ਹੋਵੇ ਕਿ ਮੈਂ ਸਿਟੀਜ਼ਨ America ਦਾ, ਇੱਦਾਂ ਨਹੀਂ ਮੰਨਣਾ, ਕਿਸੇ ਵੀ ਸਧਾਰਨ ਗੱਲਬਾਤ ਦੇ ਨਾਲ ਮੰਨਿਆ ਨਹੀਂ ਜਾਊਗਾ। America ਦੇ ਵਿੱਚ ਦਸ ਬਾਰਾਂ ਮਿਲੀਅਨ ਤੋਂ ਵੀ ਜ਼ਿਆਦਾ ਲੋਕ, ਜਿਹਦੀ ਗਿਣਤੀ ਕੋਈ ਨਹੀਂ ਆ, ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਤੱਕ ਹੀ ਗ੍ਰੀਨ ਕਾਰਡ ਵੀ ਹੈ ਨਹੀਂ। ਜੇ ਤੁਹਾਡੇ ਕੋਲ ਸਿਟੀਜ਼ਨਸ਼ਿਪ ਦਾ ਪ੍ਰੂਫ ਹੈਗਾ ਆ, ਫਿਰ ਤੁਸੀਂ ਵੋਟ ਪਾ ਸਕਦੇ, ਨਹੀਂ ਤੇ ਨਹੀਂ ਪਾ ਸਕਦੇ। ਇਹ ਸਹੀ ਹੈ, ਰਾਸ਼ਟਰਪਤੀ ਟਰੰਪ ਪਹਿਲਾਂ ਤੋਂ ਕਹਿੰਦੇ ਆਏ ਵੀ ਵੋਟਾਂ ਦੇ ਵਿੱਚ ਘਪਲੇ ਹੁੰਦੇ ਆ, ਹੋਰ ਵੀ ਉਹਨਾਂ ਨੇ ਕਈ ਇੱਦਾਂ ਦੀਆਂ ਜਿਹੜੀਆਂ ਉਹ ਗੱਲਾਂ ਕਹੀਆਂ ਆ, ਪਰ ਅਫੀਸ਼ੀਅਲ ਡਾਕੂਮੈਂਟ ਤੁਹਾਨੂੰ ਦਿਖਾਉਣਾ ਪਊਗਾ ਉੱਥੇ ਜਿਹੜਾ ਬੰਦਾ ਵੋਟ ਪਾਉਣ ਦੇ ਲਈ ਬੈਠਾ ਵੀ ਮੈਂ ਇੱਥੇ ਦਾ ਸਿਟੀਜ਼ਨ ਆ, ਨਾਗਰਿਕ ਆ, ਤੇ ਫਿਰ ਤੁਸੀਂ ਰਜਿਸਟਰ ਕਰ ਸਕਦੇ ਆ ਆਪਣੀ ਵੋਟ ਦੇ ਲਈ ਫੈਡਰਲ ਇਲੈਕਸ਼ਨ ਦੇ ਵਿੱਚ। ਇਹ ਉਹਨਾਂ ਨੇ ਕਲੀਅਰਲੀ ਕਹਿ ਦਿੱਤਾ। ਹੁਣ ਹੋਣਾ ਤੇ ਠੀਕ ਇਦਾਂ ਹੀ ਚਾਹੀਦਾ ਵੀ ਜਿਹੜਾ ਸਿਟੀਜ਼ਨ ਆ ਉਹੀ ਪਾਵੇ, ਪਰ ਕਾਨੂੰਨਨ ਤੌਰ ਤੇ ਇੱਦਾਂ ਕੀਤਾ ਨਹੀਂ ਜਾ ਸਕਦਾ। ਇਹ ਗੈਰ ਕਾਨੂੰਨੀ ਚੀਜ਼ ਆ, ਜਿਹੜੇ ਮਾਹਰ ਦੱਸ ਰਹੇ ਆ ਇਸ ਚੀਜ਼ ਨੂੰ ਕਿ ਪ੍ਰੈਜ਼ੀਡੈਂਟ ਦੇ ਕੋਲ, ਰਾਸ਼ਟਰਪਤੀ ਦੇ ਕੋਲ ਇਹ ਪਾਵਰ ਨਹੀਂ ਹੈ ਕਿ ਉਹ ਇਸ ਕਿਸਮ ਦਾ ਨਿਯਮ ਬਣਾ ਸਕੇ। ਕਾਂਗਰਸ ਦੇ ਕੋਲ ਨਿਯਮ ਇਹ ਹੈਗਾ, ਮਤਲਬ ਅਧਿਕਾਰ ਆ, ਕਾਂਗਰਸ ਇੱਦਾਂ ਕਰ ਸਕਦੀ ਹੈ। ਇਹਦੇ ਨਾਲ ਹੋਊਗਾ ਕਿ ਜਿਹੜੇ ਪਿੰਡਾਂ ਦੇ ਵਿੱਚ America ਦੇ ਵਿੱਚ ਲੋਕ ਰਹਿੰਦੇ ਨਾ, ਖਾਸ ਕਰਕੇ ਜਿਹੜੇ ਗਰੀਬ ਲੋਕ ਨੇ ਪਿੰਡਾਂ ਦੇ ਵਿੱਚ, ਉਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਹੁੰਦਾ, ਪਾਸਪੋਰਟ ਉਹ ਕਦੇ ਜਾਂਦੇ ਹੀ ਨਹੀਂ ਕਿਤੇ ਬਾਹਰ, ਨਾ ਕੋਈ ਸਪੈਸ਼ਲ ਆਈਡੀ ਬਣਾਉਂਦੇ ਆ, ਬਸ ਇੱਦਾਂ ਹੀ ਕੰਮ ਚੱਲੀ ਜਾਂਦਾ ਉਹਨਾਂ ਦਾ। ਇਸ ਰੂਲ ਦੇ ਨਾਲ ਉਹ ਕਈ ਮਿਲੀਅਨ ਲੋਕ ਨੇ ਜਿਹੜੇ ਵੋਟ ਪਾਉਣ ਤੋਂ ਵਾਂਝੇ ਰਹਿ ਜਾਣਗੇ। ਹੁਣ ਬਰਥ ਸਰਟੀਫਿਕੇਟ ਸਾਰਿਆਂ ਕੋਲ ਹੁੰਦਾ, ਪਰ ਬਰਥ ਸਰਟੀਫਿਕੇਟ ਅਲਾਉਡ ਨਹੀਂ ਹੈ। ਇਸ ਹੁਕਮ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਬਰਥ ਸਰਟੀਫਿਕੇਟ ਇੱਕ ਸਬੂਤ ਵਜੋਂ ਨਹੀਂ ਮੰਨਿਆ ਜਾ ਸਕਦਾ, ਜਦੋਂ ਕਿ ਜਿਹੜੇ ਦੂਜੇ ਪ੍ਰਪੋਜ਼ਲਸ ਨੇ ਕਾਂਗਰਸ ਦੇ ਵਿੱਚ ਉਹ ਇਹਨੂੰ ਮੰਨਦੇ ਆ। ਹੁਣ ਜਿਹੜਾ ਇਹਦੇ ਨਾਲ ਹੈ ਕਿ ਟਰੰਪ ਨੇ ਇਹ ਕਿਹਾ ਆ ਕਿ ਜੇ ਹੁਣ ਇਹ ਸਟੇਟਾਂ ਦੇ ਆਪਣੇ ਅਧਿਕਾਰ ਨੇ, ਸਟੇਟ ਆਪਣੇ ਫੈਸਲੇ ਲੈਂਦੀ, ਵੋਟਾਂ ਦਾ ਸਿਸਟਮ America ਦੇ ਵਿੱਚ ਸਟੇਟਾਂ ਦੇ ਅੰਡਰ ਬਹੁਤ ਆ, ਹਾਲਾਂਕਿ ਸਾਰਾ ਕੁਛ ਹੀ ਸਟੇਟਾਂ ਦੇ ਅੰਡਰ ਆ। ਇੱਕ ਸਟੇਟ ਦੇ ਵਿੱਚ ਜੋ ਕੁਛ ਹੈਗਾ ਦੂਜੀ ਸਟੇਟ ਦੇ ਵਿੱਚ ਹੋਰ ਤਰ੍ਹਾਂ ਆ। ਮੰਨ ਲਓ ਵੋਟ, ਮੰਨ ਲਓ ਚਾਰ ਨਵੰਬਰ ਵੋਟ ਪਾਉਣ ਦੀ ਆਖਰੀ ਤਰੀਕ ਸੀਗੀ ਜਾਂ ਮੰਨ ਲਓ ਹੁੰਦੀ ਆ, ਕੁਛ ਸਟੇਟਾਂ ਤੇ ਇਹ ਕਹਿੰਦੀਆਂ ਵੀ ਜਿਹੜੀ ਵੋਟ ਸਾਡੀ ਮੇਲ ਇਨ ਬੈਲਟ, ਕਿਉਂਕਿ ਬਹੁਤ ਲੰਬਾ ਚੌੜਾ ਬੈਲਟ ਹੁੰਦਾ, ਬੈਲਟ ਵੀ ਹਰ ਇੱਕ ਸਟੇਟ ਦਾ ਵੱਖਰਾ ਹੁੰਦਾ, ਕਿਤੇ ਛੋਟਾ ਹੁੰਦਾ ਕਿਤੇ ਵੱਡਾ ਹੁੰਦਾ, ਕਿਉਂਕਿ ਜਿਹੜੀਆਂ ਵੋਟਾਂ ਰਾਸ਼ਟਰਪਤੀ ਦੀਆਂ ਪੈਂਦੀਆਂ ਉਹ ਇਕੱਲੇ ਰਾਸ਼ਟਰਪਤੀ ਦੀ ਵੋਟ ਨਹੀਂ ਪੈਂਦੀ, ਜਾਂ ਮੈਂਬਰ ਪਾਰਲੀਮੈਂਟ ਜਿੱਦਾਂ ਬਾਕੀ ਮੁਲਕਾਂ 'ਚ ਚੁਣਦੇ ਇੱਦਾਂ ਨਹੀਂ, ਉੱਥੇ ਨਾਲ ਉਹਨਾਂ ਨੇ ਹਾਊਸ ਆਫ ਰਿਪਰੈਜ਼ੈਂਟੇਟਿਵ ਚੁਣਨਾ ਹੁੰਦਾ, ਨਾਲ ਉਹਨਾਂ ਨੇ ਸੈਨੇਟ ਵਾਲੇ ਚੁਣਨੇ ਹੁੰਦੇ ਆ ਜਿਹੜੇ ਵਨ ਥਰਡ ਸੈਨੇਟ ਦੀ ਵੋਟ ਹੁੰਦੀ ਆ, ਨਾਲ ਉਹਨਾਂ ਨੇ ਜਿਹੜੇ ਆਪਣੇ ਲੋਕਲ ਸਟੇਟ ਦੇ ਚੁਣਨੇ ਹੁੰਦੇ, ਕਿਤੇ ਗਵਰਨਰ ਦੀ ਚੋਣ ਆ, ਕਿਤੇ ਹਸਪੀਟਲ ਦੀ ਚੋਣ ਆ, ਕਿਤੇ ਸਕੂਲ ਦੀ ਚੋਣ ਆ, ਉਹ ਸਾਰਾ ਕੁਛ ਇਹਦੇ ਵਿੱਚ ਹੀ ਹੁੰਦਾ। ਮਤਲਬ ਮਾੜੀ ਕਿਤਾਬ ਵਾਂਗੂ ਤਾਂ ਕਈ ਵਾਰੀ ਬੈਲਟ ਹੁੰਦਾ। ਉਹ ਹੁਣ ਘਰਾਂ 'ਚ ਆ ਜਾਂਦੇ ਤੇ ਤੁਸੀਂ ਉਹਨੂੰ ਭਰ ਕੇ ਤੇ ਫਿਰ ਭੇਜਦੇ ਆ। ਕੁਛ ਸਟੇਟਾਂ ਇਹ ਕਹਿੰਦੀਆਂ ਵੀ ਜਿੱਦਣ ਆਖਰੀ ਤਰੀਕ ਸੀਗੀ, ਜਿਹੜਾ ਬੈਲਟ ਸਾਡੇ ਕੋਲੇ ਉਦਣ ਤੱਕ ਡਾਕ ਦੇ ਵਿੱਚ ਪਹੁੰਚ ਗਿਆ ਉਹ ਅਸੀਂ ਗਿਣ ਲੈਣਾ, ਬਾਕੀ ਨਹੀਂ ਗਿਣਨੇ ਜਿਹੜੇ ਲੇਟ ਹੋਣੇ, ਵੀ ਪਹਿਲਾਂ ਭੇਜ ਦਿਓ। ਕੁਛ ਜਿਹੜੇ ਸਟੇਟਾਂ ਕਹਿੰਦੀਆਂ ਵੀ ਜੇ ਨੇ ਉਦਣ ਤੱਕ ਪੋਸਟ ਕਰਤਾ, ਵੀ ਜੇ ਚਾਰ ਨਵੰਬਰ ਆ, ਚਾਰ ਨਵੰਬਰ ਨੂੰ ਜਿਹੜਾ ਪੋਸਟ ਹੋ ਗਿਆ ਮਿਲੇ ਭਾਵੇਂ ਸਾਨੂੰ ਚੌਵੀ ਨਵੰਬਰ ਨੂੰ, ਅਸੀਂ ਚੌਵੀ ਨਵੰਬਰ ਨੂੰ ਜਾ ਕੇ ਵੋਟਾਂ ਗਿਣ ਲਾਂਗੇ। ਕੁਛ ਸਟੇਟਾਂ ਜਿਹੜੀਆਂ ਹੋਰ ਤਰੀਕੇ ਦੇ ਨਿਯਮ ਆ, ਰਾਸ਼ਟਰਪਤੀ ਟਰੰਪ ਨੇ ਜਿਹੜੇ ਹੁਕਮ ਜਾਰੀ ਕੀਤੇ ਉਹ ਕਹਿੰਦੇ ਵੀ ਜਿਹੜਾ ਉਦਣ ਤੱਕ ਆ ਗਿਆ ਉਹੀ ਗਿਣਿਆ ਜਾਊਗਾ, ਬਾਕੀ ਨਹੀਂ ਅਸੀਂ ਗਿਣਨਾ। ਮੇਲ ਇਨ ਬੈਲਟ ਜਿਹੜਾ ਆ ਜੇ, ਅੱਛਾ ਦੂਜੀ ਗੱਲ ਉਹਨਾਂ ਨੇ ਨਾਲ ਕਹੀ ਹੈ, ਜਿਹੜੀ ਸਟੇਟ ਨੇ ਸਾਡੀ ਗੱਲ ਨਾ ਮੰਨੀ ਉਹਦੀ ਫੰਡਿੰਗ, ਫੈਡਰਲ ਫੰਡਿੰਗ ਬੰਦ ਕਰ ਦਾਂਗੇ, ਉਹਨੂੰ ਜਿਹੜੀ ਕੇਂਦਰ ਮਦਦ ਦਿੰਦਾ, ਪੈਸਾ ਧੇਲਾ ਦਿੰਦਾ, ਉਹ ਅਸੀਂ ਨਹੀਂ ਦੇਵਾਂਗੇ। ਹੁਣ ਮੇਲ ਇਨ ਬੈਲਟ ਦੀਆਂ ਲਿਮਿਟੇਸ਼ਨਸ ਨੇ। ਆਰਡਰ ਇਹ ਵੀ ਕਹਿ ਰਿਹਾ ਆ ਕਿ ਜਿਹੜੀਆਂ ਸਟੇਟਸ ਨੇ ਉਹ ਕੋਈ ਵੀ ਜਿਹੜਾ ਮੇਲ ਇਨ ਬੈਲਟ ਆ ਕਾਊਂਟ ਨਹੀਂ ਕਰ ਸਕਦੀਆਂ ਜਿਹੜੇ ਇਲੈਕਸ਼ਨ ਡੇ ਤੋਂ ਬਾਅਦ ਪਹੁੰਚਦਾ ਆ। ਸੋ ਇਹ ਵੀ ਹੁਣ ਬੜੀਆਂ ਜਿਹੜੀਆਂ ਇਹ ਇਹਦੇ ਨਾਲ ਫਰਕ ਪਊਗਾ ਸਾਰੇ ਕੁਝ ਨੂੰ, ਕਿਉਂਕਿ ਰਾਸ਼ਟਰਪਤੀ ਟਰੰਪ ਦੀ ਇਹ ਧਾਰਨਾ ਆ ਕਿ ਵੋਟਾਂ 'ਚ ਗੜਬੜ ਹੁੰਦੀ ਆ, ਵੀ ਇਹ ਇਕੱਠੀਆਂ ਵੋਟਾਂ ਗਲਤ ਤਰੀਕੇ ਨਾਲ ਪੈ ਜਾਂਦੀਆਂ, ਔਰ ਜਿਹੜੀ VOTING ਮਸ਼ੀਨਾਂ ਆ ਉਹਨਾਂ ਦੇ ਵਿੱਚ ਵੀ ਰੌਲਾ ਪੈ ਰਿਹਾ ਕਿ ਜਿਹੜੇ ਬੈਲਟਸ ਨੇ ਉਹ ਬਾਰਕੋਡ ਨਾਲ ਜਾਂ ਕਿਊ ਆਰ ਕੋਡ, ਹਾਲਾਂਕਿ ਮਸ਼ੀਨ ਨਾਲ ਵੋਟਾਂ ਨਹੀਂ ਪੈਂਦੀਆਂ, ਬਟਨ ਦੱਬ ਕੇ America 'ਚ ਉਹ ਨਹੀਂ ਪੈਂਦੀਆਂ, ਪਰ ਗਿਣਨ ਵੇਲੇ ਉਹਨਾਂ ਦੀ ਵਰਤੋਂ ਕਰਦੇ ਆ ਵੀ ਕੋਈ ਵੀ ਬਾਰਕੋਡ, ਕਿਊ ਆਰ ਕੋਡ ਜਿਹੜਾ ਹੈਗਾ ਆ ਉਹ ਸਾਰਾ ਮਸ਼ੀਨਾਂ ਨੂੰ ਚੇਂਜ ਕਰੋ ਤੇ ਇਹਦੇ ਨਾਲ ਹੋਊਗਾ ਕਿ ਜ਼ਿਆਦਾ ਪੈਸਾ ਲੱਗੂਗਾ, ਜਿਹੜੀ ਫੈਡਰਲ ਰਿਵਿਊ ਆ ਵੋਟਰ ਲਿਸਟ ਦਾ ਉਹ ਹੋਊਗਾ। ਇਹ ਵੀ ਹੁਕਮ ਦਿੱਤਾ ਗਿਆ ਕਿ ਏਜੰਸੀਆਂ ਨੇ ਜਿਹੜੀਆਂ ਹੋਮਲੈਂਡ ਸਿਕਿਉਰਿਟੀ ਹੈਗੀ ਆ ਉਹ ਪਰਮਿਸ਼ਨ ਦਵੇ ਕਿ ਸਟੇਟ ਵੋਟਰ ਲਿਸਟ ਨੂੰ ਦੇਖਿਆ ਜਾਵੇ। ਸਟੇਟ ਜਿਹੜੀਆਂ ਨੇ ਉਹਨਾਂ ਨੇ ਇਸ ਗੱਲ ਨੂੰ ਰੈਜ਼ਿਸਟ ਕੀਤਾ ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ। ਸੋ ਜਿਹੜਾ ਇਹ ਜਿਹੜਾ ਨਾਨ ਸਿਟੀਜ਼ਨ VOTING ਆ, ਲੋਕ ਇਹ ਕਹਿੰਦੇ ਵੀ ਹੋ ਸਕਦਾ ਕਦੇ ਹੋ ਜੀ ਹੋਵੇ, ਪਰ ਰੇਅਰ, ਇਦਾਂ ਨਹੀਂ ਹੁੰਦਾ ਵੀ ਕੋਈ ਰਿਸਰਚਸ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹ ਦੱਸਦੀਆਂ ਆ ਕਿ ਜਿਹੜਾ ਬੰਦਾ ਸਿਟੀਜ਼ਨ ਹੈ ਨਹੀਂ ਉਹਨੇ ਕਦੇ ਵੋਟ ਨਹੀਂ ਪਾਈ। ਪਰ ਰਾਸ਼ਟਰਪਤੀ ਟਰੰਪ ਦਾ ਦਾਅਵਾ ਇਹ ਆ ਕਿ ਪ੍ਰੋਬਲਮ ਬਹੁਤ ਵੱਡੀ ਹੈ, ਸਬੂਤ ਇਹਦਾ ਕੋਈ ਨਹੀਂ। ਸੋ ਲੀਗਲ ਬੈਟਲ ਹੁਣ ਕੁਦਰਤੀ ਹੋਊਗੀ, ਰਾਸ਼ਟਰਪਤੀ ਨੇ ਹੁਕਮ ਦੇ ਦਿੱਤੇ ਆ, ਪਾਵਰ ਉਹਨਾਂ ਕੋਲੇ ਹੈ ਨਹੀਂਗੀ। ਜੋ ਕੁਝ ਟਰੰਪ ਦੇ ਪਹਿਲਾਂ ਪੰਦਰਾਂ ਵੀਹ ਜਿਹੜੇ ਇਹਨਾਂ ਨੇ ਕਾਰਜਕਾਰੀ ਆਦੇਸ਼ ਦਿੱਤੇ, ਜਿੱਦਾਂ ਕੋਰਟ ਨੇ ਉਹਨਾਂ ਨੂੰ ਚੈਲੰਜ ਕਰ ਦਿੱਤਾ ਆ, ਇਹਨਾਂ ਨੂੰ ਵੀ ਕਰਨਗੇ ਤੇ ਇਹ ਗੱਲਬਾਤ ਜਿਹੜੀ ਲੰਬੀ ਚੱਲੂਗੀ ਜਦੋਂ ਨੂੰ ਜਾ ਕੇ ਛੱਬੀ ਦੇ ਵਿੱਚ ਫਿਰ ਮਿਡ ਟਰਮ ਇਲੈਕਸ਼ਨ ਆ ਜਾਂਦੀ ਆ। ਮਿਡ ਟਰਮ ਹਾਊਸ ਸਾਰੇ ਦਾ ਸਾਰਾ ਬਦਲ ਜਾਂਦਾ, ਵਨ ਥਰਡ ਜਿਹੜਾ ਉੱਤੇ ਸੈਨੇਟ ਬਦਲ ਜਾਂਦਾ ਆ ਤੇ ਜਿਨ੍ਹਾਂ ਨੇ ਛੇ ਸਾਲ ਬਾਅਦ ਵੋਟ ਪੈਣੀ ਹੁੰਦੀ ਆ ਤੇ ਰਾਸ਼ਟਰਪਤੀ ਫਿਰ ਕਈ ਵਾਰੀ ਨਾਂ ਦਾ ਹੀ ਰਹਿ ਜਾਂਦਾ, ਤਾਕਤ ਉਹਨਾਂ ਦੇ ਕੋਲੇ ਨਹੀਂ ਰਹਿੰਦੀ। ਪਰ ਇਹਨਾਂ ਦੀ ਕੋਸ਼ਿਸ਼ ਇਹ ਹੈ ਵੀ ਉਹ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਕਰ ਦਿੱਤਾ ਜਾਵੇ।